ਆ ਵੇਖੋ ਕਿਵੇਂ ਇੱਕ ਪੁਲਿਸ ਕਰਮਚਾਰੀ ਤੇ ਇਸ ਮਹਿਲਾ ਵਿਚਾਲੇ ਜੰਮ ਕੇ ਵਿਵਾਦ ਹੋਇਆ ਹੈ ਤੇ ਇੱਕ ਦੂਜੇ ਦੇ ਜੰਮ ਕੇ ਥੱਪੜ ਮਾਰਦੀਆਂ ਹੋਈਆਂ, ਵਾਲ ਖਿੱਚਦੀਆਂ ਹੋਈਆਂ, ਖਿੱਚਾਤਾਨੀ ਕਰਦੀਆਂ ਨਜ਼ਰ ਆਈਆਂ ਨੇ। ਹਾਲਾਂਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਨਾਲ ਵੱਡੇ ਸਵਾਲ ਨੇ ਕਿ ਇੱਕ ਪੁਲਿਸ ਕਰਮਚਾਰੀ ਨੇ ਕੀ ਇਹ ਕੁਝ ਕਰਨਾ ਸ਼ੋਭਾ ਦਿੰਦਾ ਹੈ ਜਾਂ ਫਿਰ ਇਹ ਮਹਿਲਾ ਜਿਸ ਨੂੰ ਕਿ ਵਰਦੀ ਦੇ ਵਿੱਚ ਇੱਕ ਜਿਹੜੀ ਮਹਿਲਾ ਪੁਲਿਸ ਕਰਮਚਾਰੀ ਹੈ ਉਸ ਤੇ ਹੱਥ ਚੁੱਕਣਾ ਕੀ ਠੀਕ ਹੈ, ਜਿਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਹੈ। ਹਾਲਾਂਕਿ ਅਸੀਂ ਇਹ ਵੇਖਦੇ ਹੀ ਹਾਂ ਕਿ ਮਹਿਲਾਵਾਂ ਦੇ ਵਿੱਚ ਜਦ ਵਿਵਾਦ ਹੁੰਦਾ ਹੈ ਤਾਂ ਅਕਸਰ ਹੀ ਉਹ ਵਿਵਾਦ ਕਿਤੇ ਨਾ ਕਿਤੇ ਕਾਫੀ ਗੰਭੀਰ ਤੇ ਘਾਤਕ ਜਿਹੜਾ ਨਤੀਜਾ ਲੈ ਕੇ ਆਉਂਦਾ ਹੈ। ਤੇ ਅਜਿਹੀ ਇੱਕ ਝੜਪ ਇੱਥੇ ਇਹਨਾਂ ਦੋ ਮਹਿਲਾਵਾਂ ਦੇ ਵਿੱਚ ਹੋਈ ਹੈ, ਜਿਸ ਵਿੱਚ ਇੱਕ ਮਹਿਲਾ ਪੁਲਿਸ ਕਰਮਚਾਰੀ ਹੈ ਤੇ ਦੂਜੀ ਬੀਬੀ ਵੇਖੋ ਕਿਵੇਂ ਉਸ ਦੇ ਨਾਲ ਖਿੱਚਤੂ ਕਰਦੀ ਨਜ਼ਰ ਆ ਰਹੀ ਹੈ। ਆ ਵੇਖੋ ਕਿਵੇਂ ਇੱਕ ਪੁਲਿਸ ਕਰਮਚਾਰੀ ਤੇ ਇਸ ਮਹਿਲਾ ਵਿਚਾਲੇ ਜੰਮ ਕੇ ਵਿਵਾਦ ਹੋਇਆ ਹੈ ਤੇ ਇੱਕ ਦੂਜੇ ਦੇ ਜੰਮ ਕੇ ਥੱਪੜ ਮਾਰਦੀਆਂ ਹੋਈਆਂ, ਵਾਲ ਖਿੱਚਦੀਆਂ ਹੋਈਆਂ, ਖਿੱਚਾਤਾਨੀ ਕਰਦੀਆਂ ਨਜ਼ਰ ਆਈਆਂ ਨੇ। ਹਾਲਾਂਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਨਾਲ ਵੱਡੇ ਸਵਾਲ ਨੇ ਕਿ ਇੱਕ ਪੁਲਿਸ ਕਰਮਚਾਰੀ ਨੇ ਕੀ ਇਹ ਕੁਝ ਕਰਨਾ ਸ਼ੋਭਾ ਦਿੰਦਾ ਹੈ ਜਾਂ ਫਿਰ ਇਹ ਮਹਿਲਾ ਜਿਸ ਨੂੰ ਕਿ ਵਰਦੀ ਦੇ ਵਿੱਚ ਇੱਕ ਜਿਹੜੀ ਮਹਿਲਾ ਪੁਲਿਸ ਕਰਮਚਾਰੀ ਹੈ ਉਸ ਤੇ ਹੱਥ ਚੁੱਕਣਾ ਕੀ ਠੀਕ ਹੈ, ਜਿਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਹੈ। ਹਾਲਾਂਕਿ ਅਸੀਂ ਇਹ ਵੇਖਦੇ ਹੀ ਹਾਂ ਕਿ ਮਹਿਲਾਵਾਂ ਦੇ ਵਿੱਚ ਜਦ ਵਿਵਾਦ ਹੁੰਦਾ ਹੈ ਤਾਂ ਅਕਸਰ ਹੀ ਉਹ ਵਿਵਾਦ ਕਿਤੇ ਨਾ ਕਿਤੇ ਕਾਫੀ ਗੰਭੀਰ ਤੇ ਘਾਤਕ ਜਿਹੜਾ ਨਤੀਜਾ ਲੈ ਕੇ ਆਉਂਦਾ ਹੈ। ਤੇ ਅਜਿਹੀ ਇੱਕ ਝੜਪ ਇੱਥੇ ਇਹਨਾਂ ਦੋ ਮਹਿਲਾਵਾਂ ਦੇ ਵਿੱਚ ਹੋਈ ਹੈ, ਜਿਸ ਵਿੱਚ ਇੱਕ ਮਹਿਲਾ ਪੁਲਿਸ ਕਰਮਚਾਰੀ ਹੈ ਤੇ ਦੂਜੀ ਬੀਬੀ ਵੇਖੋ ਕਿਵੇਂ ਉਸ ਦੇ ਨਾਲ ਖਿੱਚਤੂ ਕਰਦੀ ਨਜ਼ਰ ਆ ਰਹੀ ਹੈ। ਆ ਵੇਖੋ ਕਿਵੇਂ ਇੱਕ ਪੁਲਿਸ ਕਰਮਚਾਰੀ ਤੇ ਇਸ ਮਹਿਲਾ ਵਿਚਾਲੇ ਜੰਮ ਕੇ ਵਿਵਾਦ ਹੋਇਆ ਹੈ ਤੇ ਇੱਕ ਦੂਜੇ ਦੇ ਜੰਮ ਕੇ ਥੱਪੜ ਮਾਰਦੀਆਂ ਹੋਈਆਂ, ਵਾਲ ਖਿੱਚਦੀਆਂ ਹੋਈਆਂ, ਖਿੱਚਾਤਾਨੀ ਕਰਦੀਆਂ ਨਜ਼ਰ ਆਈਆਂ ਨੇ। ਹਾਲਾਂਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਨਾਲ ਵੱਡੇ ਸਵਾਲ ਨੇ ਕਿ ਇੱਕ ਪੁਲਿਸ ਕਰਮਚਾਰੀ ਨੇ ਕੀ ਇਹ ਕੁਝ ਕਰਨਾ ਸ਼ੋਭਾ ਦਿੰਦਾ ਹੈ ਜਾਂ ਫਿਰ ਇਹ ਮਹਿਲਾ ਜਿਸ ਨੂੰ ਕਿ ਵਰਦੀ ਦੇ ਵਿੱਚ ਇੱਕ ਜਿਹੜੀ ਮਹਿਲਾ ਪੁਲਿਸ ਕਰਮਚਾਰੀ ਹੈ ਉਸ ਤੇ ਹੱਥ ਚੁੱਕਣਾ ਕੀ ਠੀਕ ਹੈ, ਜਿਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਹੈ। ਹਾਲਾਂਕਿ ਅਸੀਂ ਇਹ ਵੇਖਦੇ ਹੀ ਹਾਂ ਕਿ ਮਹਿਲਾਵਾਂ ਦੇ ਵਿੱਚ ਜਦ ਵਿਵਾਦ ਹੁੰਦਾ ਹੈ ਤਾਂ ਅਕਸਰ ਹੀ ਉਹ ਵਿਵਾਦ ਕਿਤੇ ਨਾ ਕਿਤੇ ਕਾਫੀ ਗੰਭੀਰ ਤੇ ਘਾਤਕ ਜਿਹੜਾ ਨਤੀਜਾ ਲੈ ਕੇ ਆਉਂਦਾ ਹੈ। ਤੇ ਅਜਿਹੀ ਇੱਕ ਝੜਪ ਇੱਥੇ ਇਹਨਾਂ ਦੋ ਮਹਿਲਾਵਾਂ ਦੇ ਵਿੱਚ ਹੋਈ ਹੈ, ਜਿਸ ਵਿੱਚ ਇੱਕ ਮਹਿਲਾ ਪੁਲਿਸ ਕਰਮਚਾਰੀ ਹੈ ਤੇ ਦੂਜੀ ਬੀਬੀ ਵੇਖੋ ਕਿਵੇਂ ਉਸ ਦੇ ਨਾਲ ਖਿੱਚਤੂ ਕਰਦੀ ਨਜ਼ਰ ਆ ਰਹੀ ਹੈ।
ਆ ਵੇਖੋ ਕਿਵੇਂ ਇੱਕ ਪੁਲਿਸ ਕਰਮਚਾਰੀ ਤੇ ਇਸ ਮਹਿਲਾ ਵਿਚਾਲੇ ਜੰਮ ਕੇ ਵਿਵਾਦ ਹੋਇਆ ਹੈ ਤੇ ਇੱਕ ਦੂਜੇ ਦੇ ਜੰਮ ਕੇ ਥੱਪੜ ਮਾਰਦੀਆਂ ਹੋਈਆਂ, ਵਾਲ ਖਿੱਚਦੀਆਂ ਹੋਈਆਂ, ਖਿੱਚਾਤਾਨੀ ਕਰਦੀਆਂ ਨਜ਼ਰ ਆਈਆਂ ਨੇ। ਹਾਲਾਂਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਨਾਲ ਵੱਡੇ ਸਵਾਲ ਨੇ ਕਿ ਇੱਕ ਪੁਲਿਸ ਕਰਮਚਾਰੀ ਨੇ ਕੀ ਇਹ ਕੁਝ ਕਰਨਾ ਸ਼ੋਭਾ ਦਿੰਦਾ ਹੈ, ਜਾਂ ਫਿਰ ਇਹ ਮਹਿਲਾ ਜਿਸ ਨੂੰ ਕਿ ਵਰਦੀ ਦੇ ਵਿੱਚ ਇੱਕ ਜਿਹੜੀ ਮਹਿਲਾ ਪੁਲਿਸ ਕਰਮਚਾਰੀ ਹੈ ਉਸ ਤੇ ਹੱਥ ਚੁੱਕਣਾ ਕੀ ਠੀਕ ਹੈ, ਜਿਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਹੈ। ਹਾਲਾਂਕਿ ਅਸੀਂ ਇਹ ਵੇਖਦੇ ਹੀ ਹਾਂ ਕਿ ਮਹਿਲਾਵਾਂ ਦੇ ਵਿੱਚ ਜਦ ਵਿਵਾਦ ਹੁੰਦਾ ਹੈ ਤਾਂ ਅਕਸਰ ਹੀ ਉਹ ਵਿਵਾਦ ਕਿਤੇ ਨਾ ਕਿਤੇ ਕਾਫੀ ਗੰਭੀਰ ਤੇ ਘਾਤਕ ਅ, ਜਿਹੜਾ ਨਤੀਜਾ ਲੈ ਕੇ ਆਉਂਦਾ ਹੈ। ਤੇ ਅਜਿਹੀ ਇੱਕ ਝੜਪ ਇੱਥੇ ਇਹਨਾਂ ਦੋ ਮਹਿਲਾਵਾਂ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਇੱਕ ਮਹਿਲਾ ਪੁਲਿਸ ਕਰਮਚਾਰੀ ਹੈ ਤੇ ਦੂਜੀ ਬੀਬੀ ਵੇਖੋ ਕਿਵੇਂ ਉਸ ਦੇ ਨਾਲ ਖਿੱਚਤੂ ਕਰਦੀ ਨਜ਼ਰ ਆ ਰਹੀ ਹੈ।